ਹਰਿਆਣਾ ਦੀ ਪੰਥਕ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਗਦੀਸ਼ ਸਿੰਘ ਝੀਂਡਾ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਹਾਲੇ ਕੱਲ ਹੀ ਅਸੰਧ ਸੀਟ ਤੋਂ ਜਿੱਤੇ ਸੀ ਜਗਦੀਸ਼ ਸਿੰਘ ਝੀਂਡਾ, ਕਰੀਬ 1900 ਵੋਟਾਂ ਦੇ ਨਾਲ ਜਿੱਤੇ ਸੀ ਜਗਦੀਸ਼ ਝੀਂਡਾ ਅਤੇ ਆਪਣੀ ਪਾਰਟੀ ਦੀ ਹਾਰ ਦੀ ਜ਼ਿੰਮੇਵਾਰੀ ਲੈਂਦੇ ਹੋਏ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। 40 ਦੇ ਵਿੱਚੋਂ 10 ਸੀਟਾਂ ਤੇ ਝੀਂਡਾ ਦੀ ਪਾਰਟੀ ਜਿੱਤੀ। HSGMC ਚੋਣਾਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣੀ ਹੈ ਝੀਂਡਾ ਦੀ, ਪਰ ਇਸ ਦੇ ਬਾਵਜੂਦ ਜਗਦੀਸ਼ ਸਿੰਘ ਝੀਂਡਾ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਏ। ਜਗਦੀਸ਼ ਸਿੰਘ ਝੀਂਡਾ ਨੇ ਕਿਹਾ ਕਿ ਉਹ ਅਸਤੀਫਾ ਦੇਣ ਜਾ ਰਹੇ ਨੇ। ਹਾਲਾਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਦੇ ਵਿੱਚ ਉਹਨਾਂ ਨੇ ਜਿੱਤ ਦਰਜ ਕੀਤੀ ਸੀ, ਪਰ ਹੁਣ ਕਮੇਟੀ ਬਣਨ ਤੋਂ ਪਹਿਲਾਂ ਹੀ ਜਗਦੀਸ਼ ਸਿੰਘ ਝੀਂਡਾ ਵੱਲੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਆਪਣੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਲਦੀ ਹੀ ਉਹ ਆਪਣਾ ਅਸਤੀਫਾ ਸੌਂਪਣਗੇ ਤੇ ਝੀਂਡਾ ਨੇ ਆਪਣੇ ਫੈਸਲੇ ਦੇ ਪਿੱਛੇ ਕੁਝ ਕਾਰਨ ਵੀ ਦੱਸੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਗਰੁੱਪ ਦੇ ਵੱਲੋਂ 21 ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਸੀ, ਪਰ ਸਿਰਫ 9 ਹੀ ਜਿੱਤ ਦਰਜ ਕਰ ਸਕੇ ਨੇ। ਉਹਨਾਂ ਨੇ ਸਵੀਕਾਰ ਕੀਤਾ ਕਿ ਸੰਗਤ ਤੋਂ ਉਹਨਾਂ ਨੂੰ ਉਮੀਦ ਸੀ, ਪਰ ਅਜਿਹਾ ਸਮਰਥਨ ਉਹਨਾਂ ਨੂੰ ਨਹੀਂ ਮਿਲਿਆ, ਜਿਸ ਕਰਕੇ ਉਹ ਖੁਦ ਇਸ ਅਹੁਦੇ ਦੇ ਕਾਬਿਲ ਖੁਦ ਨੂੰ ਨਹੀਂ ਮੰਨਦੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਗਰੁੱਪ ਦੇ ਜਿੱਤੇ ਹੋਏ ਬਾਕੀ ਮੈਂਬਰ ਆਪਣੇ ਤੌਰ ਤੇ ਆਪਣਾ ਫੈਸਲਾ ਲੈ ਸਕਦੇ ਨੇ। ਦੱਸ ਦਈਏ ਕਿ ਕੁੱਲ 10 ਮੈਂਬਰ ਜਿੱਤੇ ਸੀ, 1900 ਵੋਟਾਂ ਦੇ ਨਾਲ ਜਗਦੀਸ਼ ਸਿੰਘ ਝੀਂਡਾ ਜਿੱਤੇ। HSGMC ਚੋਣਾਂ ਦੇ ਵਿੱਚ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਸੀ, ਪਰ ਇੱਕ ਦਿਨ ਬਾਅਦ ਹੀ ਉਹਨਾਂ ਦੇ ਵੱਲੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਗਿਆ। ਹਰਿਆਣਾ ਤੋਂ ਇਹ ਵੱਡੀ ਖਬਰ ਹੈ। ਦੱਸ ਦਈਏ ਕਿ 40 ਸੀਟਾਂ, ਜਿਸ ਦੇ ਵਿੱਚੋਂ ਪੰਥਕ ਦਲ ਜਿਹੜਾ ਝੀਂਡਾ ਗਰੁੱਪ, ਉਸ ਦੇ ਵੱਲੋਂ 10 ਸੀਟਾਂ ਦੀ ਜਿੱਤ ਪ੍ਰਾਪਤ ਕੀਤੀ ਗਈ। ਹਰਿਆਣਾ ਸਿੱਖ ਪੰਥਕ ਦਲ ਕਿਆਮਪੁਰੀ ਗਰੁੱਪ ਵੱਲੋਂ 5 ਸੀਟਾਂ, ਆਜ਼ਾਦ 22 ਜਿੱਤੇ ਨੇ। ਪਰ ਕਿਉਂ ਜਗਦੀਸ਼ ਸਿੰਘ ਝੀਂਡਾ ਨੇ ਕਮੇਟੀ ਬਣਨ ਤੋਂ ਪਹਿਲਾਂ ਹੀ ਕਿਉਂ ਅਸਤੀਫਾ ਦੇਣ ਦਾ ਐਲਾਨ ਕੀਤਾ ਏ? ਇਸੇ ਦੇ ਵਿਚਾਲੇ ਦੱਸ ਦਈਏ ਕਿ ਹਰਿਆਣਾ ਦੇ ਨਾਲ ਜੁੜੀ ਇਹ ਵੱਡੀ ਖਬਰ ਇਸ ਵੇਲੇ ਅਸ਼ੋਕ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਅਸ਼ੋਕ, ਕਿਉਂ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ? ਹਾਲਾਂਕਿ 10 ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਗਈ ਸੀ ਉਹਨਾਂ ਦੇ ਗਰੁੱਪ ਦੇ ਵੱਲੋਂ।
देखिए, जगदीश सिंह झींडा का इस्तीफा देने का कारण ये रहा कि जगदीश सिंह झींडा कह रहे हैं कि पार्टी के सबकी निगाहें थी कि जगदीश सिंह झींडा प्रधान बन सकते हैं, तो आज जगदीश सिंह झींडा ने अपना इस्तीफा दे दिया और कुरुक्षेत्र में बाकायदा इसका ऐलान किया है। और जगदीश सिंह झींडा कह रहे हैं कि मैं ना किसी से दबूंगा ना झुकूंगा, मगर हरियाणा के सिख राजनीति के लिए लड़ाई लड़ता रहूंगा। तो आज उस समय अटकलों पर भी विराम लग गया। सबसे उम्मीद लगाई जा रही थी कि जगदीश सिंह झींडा पार्टी के प्रधान बन सकते हैं, हरियाणा जो कमेटी के कल चुनाव हुए हैं, तो मगर कहीं ना कहीं आज उस पर विराम लगता हुआ नजर आ रहा है। और जगदीश सिंह झींडा ने इस इस्तीफे का ऐलान खुद कुरुक्षेत्र के डेरा कार सेवा में किया।
ਅਸ਼ੋਕ, ਕੀ ਮੰਨਿਆ ਜਾਵੇ ਤਾਂ ਨਿਰਾਸ਼ ਨਜ਼ਰ ਆਏ ਨੇ ਜਗਦੀਸ਼ ਸਿੰਘ ਝੀਂਡਾ। ਜਿੱਤ ਉਹਨਾਂ ਦੇ ਵੱਲੋਂ ਭਾਵੇਂ 10 ਮੈਂਬਰ ਉਹਨਾਂ ਸਮੇਤ ਜਿੱਤੇ, ਪਰ ਇਸ ਦੇ ਬਾਵਜੂਦ ਨਿਰਾਸ਼ ਕਿਉਂ ਨੇ, ਨਾਰਾਜ਼ ਕਿਉਂ ਨੇ?
वो कह रहे हैं कि मेरी पार्टी के कम उम्मीदवार जीते हैं और कम उम्मीदवार यही कारण है कि मैं अपने पद से इस्तीफा दे रहा हूं। कहीं ना कहीं जब जगदीश सिंह झींडा से पूछा गया कि आप पार्टी के प्रधान बन सकते हैं तो आप क्यों इस्तीफा दे रहे हैं, उन्होंने कहा मेरी पार्टी के कम उम्मीदवार जीते हैं और कम उम्मीदवारी को जताते हुए उन्होंने कहा इस्तीफा दे रहा हूं और मेरे इस्तीफा देने का कारण यही है कि मेरे कुछ लोग मेरे को छोड़कर भी चले गए थे। तो अब जगदीश सिंह झींडा ने अपनी जो वार्ड 18 से जहां से असर
ਜੀ
है और अब गवर्नर के नाम उन्होंने एक पत्र लिखा है डीसी के माध्यम से, तो इस्तीफे देने का कारण उसमें साफ साफ बताया है कि मेरे जो कम उम्मीदवार जीते हैं यही।
ਠੀਕ ਹੈ, ਬਹੁਤ ਧੰਨਵਾਦ ਅਸ਼ੋਕ ਯਾਦਵ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਜਿੱਤ ਪ੍ਰਾਪਤ ਕਰਨ ਤੋਂ ਇੱਕ ਦਿਨ ਬਾਅਦ ਹੀ ਆਪਣੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। HSGMC ਚੋਣਾਂ ਹੋਈਆਂ ਬੀਤੇ ਕੱਲ ਹਰਿਆਣਾ ਦੇ ਵਿੱਚ, ਜਿੱਥੇ ਜਗਦੀਸ਼ ਸਿੰਘ ਝੀਂਡਾ ਦੇ 10 ਮੈਂਬਰ, ਉਹਨਾਂ ਸਮੇਤ 10 ਮੈਂਬਰ ਜਿੱਤੇ ਸੀ, 40 ਕੁੱਲ ਮੈਂਬਰ ਨੇ। ਹਾਲਾਂਕਿ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਮੁੱਖ ਭੂਮਿਕਾ ਨਿਭਾਈ ਗਈ ਸੀ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਬਣਾਉਣ ਦੇ ਵਿੱਚ ਵੀ, ਪਰ ਇਸ ਦੇ ਬਾਵਜੂਦ ਜਦੋਂ 10 ਮੈਂਬਰ ਜਿੱਤਦੇ ਨੇ ਪੰਥਕ ਦਲ ਝੀਂਡਾ ਗਰੁੱਪ ਦੇ, ਤਾਂ ਉਹ ਨਿਰਾਸ਼ ਹੋ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੂਰਾ ਸਮਰਥਨ ਸੰਗਤ ਦੇ ਵੱਲੋਂ ਉਹਨਾਂ ਨੂੰ ਨਹੀਂ ਦਿੱਤਾ ਗਿਆ। ਉਹਨਾਂ ਨੂੰ ਆਸ ਸੀ ਕਿ ਬਹੁਮਤ ਦੇ ਨਾਲ ਉਹ ਕਮੇਟੀ ਜਿਹੜੀ ਹੈ ਉਹ ਉਸ ਦੇ ਵਿੱਚ ਆਉਣਗੇ, ਪਰ ਇਸ ਦੇ ਬਾਵਜੂਦ ਜਗਦੀਸ਼ ਸਿੰਘ ਝੀਂਡਾ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਹਰਿਆਣਾ ਦੀ ਪੰਥਕ ਸਿਆਸਤ ਨਾਲ ਜੁੜੀ ਵੱਡੀ ਖਬਰ, ਅਸੰਧ ਸੀਟ ਤੋਂ ਜਿੱਤੇ ਜਗਦੀਸ਼ ਸਿੰਘ ਝੀਂਡਾ 1900 ਵੋਟਾਂ ਦੇ ਫਰਕ ਨਾਲ ਜਿੱਤੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਹਾਰ ਦੀ ਜ਼ਿੰਮੇਵਾਰੀ ਲਈ ਆਪਣੇ ਪੰਥਕ ਦਲ ਦੀ, ਜਿਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ। ਕੁੱਲ 40 ਸੀਟਾਂ। ਤਾਂ ਹੁਣ ਸਵਾਲ ਇਹ ਵੀ ਹੈ ਕਿ ਉਹਨਾਂ ਦੇ 9 ਮੈਂਬਰ ਕਿਸ ਦਾ ਸਮਰਥਨ ਕਰਨਗੇ? ਜਗਦੀਸ਼ ਸਿੰਘ ਝੀਂਡਾ ਦੇ ਗਰੁੱਪ ਦੇ 9 ਮੈਂਬਰ ਕਿਸ ਦਾ ਸਮਰਥਨ ਕਰਨਗੇ? HSGMC ਚੋਣਾਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੀ ਜਗਦੀਸ਼ ਸਿੰਘ ਝੀਂਡਾ ਦੀ ਇਹ ਪਾਰਟੀ। ਪਰ ਇਸ ਵੇਲੇ ਜਗਦੀਸ਼ ਸਿੰਘ ਝੀਂਡਾ ਫੋਨ ਲਾਈਨ ਤੇ ਮੌਜੂਦ ਨੇ। ਜਗਦੀਸ਼ ਸਿੰਘ ਝੀਂਡਾ ਜੀ, News18 ਤੇ ਸਵਾਗਤ ਹੈ। 10 ਮੈਂਬਰ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਮੈਂ ਇਹ ਗੱਲ ਦੱਸਣਾ ਚਾਹਾਂਗਾ ਕਿ 22 ਸਾਲ ਸੰਘਰਸ਼ ਕਰਨ ਤੋਂ ਬਾਅਦ ਜਦੋਂ 19 ਜਨਵਰੀ ਨੂੰ ਵੋਟਾਂ ਪਈਆਂ ਤੇ ਮੈਂ ਸਾਰੇ ਹਰਿਆਣੇ ਦੇ ਵਿੱਚ ਸੰਗਤ ਨੂੰ ਅਪੀਲ ਕਰਨ ਵਾਸਤੇ ਗਿਆ ਅਤੇ ਸੰਗਤ ਦੀ ਇੱਕ ਹੀ ਭਾਵਨਾ ਸੀ ਕਿ ਅਸੀਂ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ ਜਿਨ੍ਹਾਂ ਸੰਘਰਸ਼ ਕੀਤਾ ਹੈ।
ਜੀ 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 ਜੀ
ਮੈਂ ਆਪਣੇ ਇਸ ਸੰਘਰਸ਼ ਦੇ ਸਾਥੀਆਂ ਨੂੰ 21 ਬੰਦਿਆਂ ਨੂੰ 40 ਵਿੱਚੋਂ ਸੇਵਾ ਕਰਨ ਦਾ ਮਾਣ ਬਖਸ਼ਿਆ, ਪਰ ਮੇਰੇ 21 ਸੇਵਾਦਾਰਾਂ ਵਿੱਚੋਂ ਸੰਗਤ ਨੇ ਕੇਵਲ ਤੇ ਕੇਵਲ 9 ਹੀ ਉਮੀਦਵਾਰ ਨੂੰ ਸੇਵਾ ਦਾ ਮੌਕਾ ਦਿੱਤਾ।
ਜੀ।
12 ਮੇਰੇ ਉਮੀਦਵਾਰ ਸੰਗਤ ਨਹੀਂ ਮਨਜ਼ੂਰ ਕਰ ਸਕੀ ਤੇ ਮੈਂ ਇਸ ਆਪਣੀ ਇਹਦੀ ਵੱਡੀ ਹਾਰ ਨੂੰ ਆਪਣੀ ਗਲਤੀਆਂ ਦੀ ਵਜ੍ਹਾ ਤੋਂ ਆਪਣੀ ਜ਼ਿੰਮੇਵਾਰੀ ਲੈਂਦਾ ਹੋਇਆ ਮੈਂ ਆਪਣੇ ਮੈਂਬਰਸ਼ਿਪ ਜੋ 18 ਵਾਰਡ ਤੋਂ ਅਸੰਧ ਹਲਕੇ ਤੋਂ ਮੈਂਬਰ ਬਣਿਆ, ਮੈਂ ਅਸਤੀਫਾ ਦੇ ਰਿਹਾ ਹਾਂ ਤੇ ਮੈਂ election commission ਨੂੰ
ਠੀਕ ਹੈ ਝੀਂਡਾ ਸਾਹਿਬ, ਇੱਕ ਦੋ ਸਵਾਲ ਨੇ, ਜੇਕਰ ਤੁਸੀਂ ਦੱਸ ਸਕੋ। ਤੁਸੀਂ ਬਹੁਤ ਵੱਡਾ ਕਿਉਂਕਿ ਸੰਘਰਸ਼ ਕਹਿ ਸਕਦੇ ਹਾਂ ਕਿ ਵੱਖਰੀ ਕਮੇਟੀ ਲਈ ਤੁਸੀਂ ਸਭ ਤੋਂ ਵੱਧ ਜ਼ੋਰ ਲਾਇਆ, ਉਸ ਤੋਂ ਬਾਅਦ ਤੁਸੀਂ ਕਿਹਾ ਕਿ 21 ਮੈਂਬਰ ਅਸੀਂ ਖੜੇ ਕੀਤੇ, ਪਰ 9 ਜਿਹੜੇ ਕਿਸ ਦਾ ਸਮਰਥਨ ਕਰਨਗੇ? ਕਿਉਂਕਿ ਆਮ ਕਰਕੇ ਜੋੜ ਤੋੜ ਵੀ ਹੋ ਜਾਂਦਾ, ਤੁਸੀਂ ਵੀ ਕਰ ਸਕਦੇ ਸੀ, ਤੁਹਾਡੇ ਅਟਕਲਾਂ ਇਹ ਵੀ ਸੀ ਕਿ ਤੁਸੀਂ ਵੀ ਪ੍ਰਧਾਨ ਬਣ ਸਕਦੇ ਹੋ ਰੇਸ ਦੇ ਵਿੱਚੋਂ, ਪਰ ਤੁਸੀਂ ਤਾਂ ਆਪਣੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ। ਜੀ।
ਇਸ ਤਰ੍ਹਾਂ ਜੀ ਮੈਂ ਲੰਗੜਾ ਲੂਲਾ ਪ੍ਰਧਾਨ ਨਹੀਂ ਸਾਂ ਬਣਨਾ ਚਾਹੁੰਦਾ।
ਜੀ।
ਮੈਂ ਆਪਣੀ ਮੈਜੋਰਟੀ ਦੇ ਨਾਲ ਨੰਬਰਿੰਗ ਦੇ ਹਿਸਾਬ ਦੇ ਪ੍ਰਧਾਨ ਬਣਨਾ ਚਾਹੁੰਦਾ ਹਾਂ।
ਜੀ।
ਮੈਂ ਨਹੀਂ ਸਾਂ ਚਾਹੁੰਦਾ ਕਿ ਮੈਂ ਸਰਕਾਰ ਦੇ ਹੱਥਾਂ ਵਿੱਚ ਖੇਡਾਂ, ਸਰਕਾਰ ਦੀ ਸਪੋਰਟ ਲਾਂ।
ਜੀ
ਮੈਂ ਨਹੀਂ ਸਾਂ ਚਾਹੁੰਦਾ ਕਿ ਅਕਾਲੀ ਦਲ ਬਾਦਲ ਦੀ ਸਪੋਰਟ ਲੈ ਕੇ ਮੈਂ ਪ੍ਰਧਾਨ ਬਣਾ।
ਜੀ
ਇਸ ਕਰਕੇ ਜੇ ਸੰਗਤ ਨੂੰ ਹੀ ਮਨਜ਼ੂਰ ਨਹੀਂ ਹੋਇਆ ਤੇ ਮੈਨੂੰ ਵਿਸਾਖੀਆਂ ਦੀ ਮੈਂ ਜ਼ਰੂਰਤ ਨਹੀਂ ਸਮਝੀ, ਨਾ ਸਰਕਾਰ ਦੀ ਵਿਸਾਖੀਆਂ ਦੀ ਤੇ ਨਾ ਅਕਾਲੀ ਦਲ ਬਾਦਲ ਦੀ ਵਿਸਾਖੀਆਂ ਦੀ। ਇਸ ਕਰਕੇ ਮੈਂ ਇਸ ਰੇਸ ਚੋਂ ਬਾਹਰ ਹੋਣਾ ਵਾਂ। ਤੇ ਬਾਕੀ ਜਿਹੜੇ ਮੇਰੇ ਤੁਸੀਂ 10 ਕਹਿ ਰਹੇ ਹੋ, 10 ਨਹੀਂ ਮੈਂਬਰ ਮੇਰੇ 9 ਜਿੱਤੇ ਨੇ। ਉਹ ਤੁਹਾਨੂੰ ਗਲਤੀ ਲੱਗ ਰਹੀ ਹੈ, election commission ਨੂੰ ਗਲਤੀ ਲੱਗ ਰਹੀ ਹੈ।
ਜੀ।
ਮੇਰੇ 9 ਹੀ ਸਾਈਕਲ ਦੇ ਮੈਂਬਰ ਜਿੱਤੇ ਨੇ। ਉਹ ਇੱਕ
ਤੁਹਾਡੇ ਸਮੇਤ ਝੀਂਡਾ ਸਾਹਿਬ?
ਹੈਲੋ,
ਤੁਹਾਡੇ ਸਮੇਤ ਕੁੱਲ 9 ਨੇ ਜਾਂ ਤੁਹਾਡੇ ਤੋਂ ਬਿਨਾਂ?
ਨਹੀਂ ਜੀ, ਮੇਰੇ ਸਮੇਤ 9, ਮੇਰੇ ਸਮੇਤ 9।
ਤੁਹਾਡੇ ਸਮੇਤ 9 ਨੇ, ਠੀਕ ਹੈ।
ਜੀ ਜੀ, ਉਹ ਕਨਫਿਊਜ਼ਨ ਹੈ election commission ਨੂੰ, ਕਿਉਂਕਿ ਇੱਕ ਆਜ਼ਾਦ ਮੀਰ ਮੇਰਾ ਸਾਈਕਲ ਦੀ ਫੋਟੋ ਨਾਲ ਲਾ ਕੇ ਫਿਰਦਾ ਸੀ।
ਠੀਕ ਹੈ, ਚਲੋ ਇਹ ਵੀ ਦੱਸ ਦਿਓ ਕਿ ਹੁਣ ਜਿਹੜੇ ਤੁਹਾਡੇ ਤੋਂ ਬਿਨਾਂ ਜਿਹੜੇ 8 ਨੇ ਫਿਰ ਉਹ ਕਿੱਧਰ ਜਾਣ, ਕਿਸ ਦੀ ਸਪੋਰਟ ਕਰਨ?
ਹਾਂਜੀ ਹਾਂਜੀ, ਮੇਰੇ 9 ਮੈਂਬਰ। ਇਸ ਤਰ੍ਹਾਂ ਜੀ, ਉਹ ਮੈਂ ਕੱਲ੍ਹ ਦੀ ਮੀਟਿੰਗ ਬੁਲਾ ਲਈ ਆਪਣੇ ਮੈਂਬਰਾਂ ਦੀ ਅਗਲੀ ਰਣਨੀਤੀ ਤਿਆਰ ਕਰਨ ਵਾਸਤੇ। ਜਿਹੜੀ ਰਣਨੀਤੀ ਹੋਵੇਗੀ ਉਹ ਸਾਡੀ ਸਾਰੀ ਸਹਿਮਤੀ ਦੇ ਨਾਲ ਹੀ ਹੋਵੇਗੀ ਮੈਂਬਰਾਂ ਦੀ।
ਤੁਹਾਡਾ ਅੰਤਿਮ ਫੈਸਲਾ ਜਾਂ ਇਹਦੇ ਵਿੱਚ ਕੋਈ ਚੇਂਜ ਵੀ ਹੋ ਸਕਦੀ ਹੈ?
ਨਹੀਂ, ਇਹ ਮੇਰਾ ਅੰਤਿਮ ਫੈਸਲਾ ਹੈ। ਬਾਕੀ ਅਗਲੀ ਦਿਸ਼ਾ ਨਿਰਦੇਸ਼ ਵਾਸਤੇ ਆਪਣੇ ਸਾਰੇ ਮੈਂਬਰਾਂ ਨੂੰ ਇਕੱਠੇ ਕਰਕੇ ਇੱਕ ਨਵੀਂ ਰਣਨੀਤੀ ਤਿਆਰ ਕੀਤੀ
ਤੁਹਾਨੂੰ ਲੱਗਦਾ ਨਹੀਂ ਝੀਂਡਾ ਸਾਹਿਬ ਕਿ ਕੋਈ ਪੰਚੀ ਜਿੱਤ ਜਾਵੇ, ਸਰਪੰਚੀ ਜਿੱਤ ਜਾਵੇ, ਉਹ ਨਹੀਂ ਅਹੁਦਾ ਛੱਡਦਾ? ਤੁਸੀਂ ਤਾਂ ਮੈਂਬਰ ਜਿੱਤੇ ਹੋ, 1900 ਵੋਟਾਂ ਦੇ ਨਾਲ ਜਿੱਤੇ ਹੋ, ਇੱਕ ਦਿਨ ਬਾਅਦ ਹੀ ਤੁਸੀਂ ਅਸਤੀਫਾ ਦੇ ਰਹੇ ਹੋ।
ਜਾਏ। ਮੈਨੂੰ ਤੇ ਇਹ ਤਾਂ ਹੁਣ ਮੈਂ ਖਰਚ ਕਰਕੇ ਮੈਂਬਰ ਬਣਿਆ ਵਾਂ।
ਜੀ।
ਮੈਨੂੰ ਤਾਂ ਸਰਕਾਰ ਨੇ 38 ਮੈਂਬਰੀ ਫ੍ਰੀ ਮੈਂਬਰ ਬਣਾਇਆ ਸੀ। ਮੈਂ ਉਦੋਂ ਅਸਤੀਫਾ ਦੇ ਕੇ ਰੱਖਿਆ। ਪਿਛਲੇ 2 ਸਾਲ ਮੈਂ ਕਦੋਂ ਮੀਟਿੰਗਾਂ 'ਚ ਗਿਆ, ਉਦੋਂ ਵੀ ਗਵਰਨਰ ਸਾਹਿਬ ਨੂੰ ਅਸਤੀਫਾ ਭੇਜ ਦਿੱਤਾ ਸੀ, ਉਹ ਫ੍ਰੀ ਦਾ ਮੈਂਬਰ ਸੀ।
ਜੀ।
ਤੇ ਹੁਣ ਮੈਂ ਖਰਚ ਕਰਕੇ ਮੈਂਬਰ ਬਣਿਆ, ਮੈਨੂੰ ਇਸ ਗੱਲ ਦਾ ਕੋਈ ਮਲਾਲ ਹੀ ਨਹੀਂ। ਇੱਕ ਮੈਂਬਰੀਆਂ ਦੇ ਆਉਣੀਆਂ ਜਾਣੀਆਂ ਨੇ, ਪਰ ਮੈਂ ਆਪਣੀ ਜ਼ਮੀਰ ਨਹੀਂ ਵੇਚਣਾ ਚਾਹੁੰਦਾ।
ਠੀਕ ਹੈ,
ਮੈਂ ਆਪਣੀ ਜ਼ਮੀਰ ਨੂੰ ਕਿਸੇ ਦੇ ਅੱਗੇ ਘੁੱਟਨੇ ਮਤਲਬ ਟੇਕਣਾ ਨਹੀਂ ਚਾਹੁੰਦਾ, ਨਾ ਬਾਦਲ ਕੇ ਅੱਗੇ ਨਾ ਸਰਕਾਰ ਅੱਗੇ।
ਪਰ ਤੁਸੀਂ ਚਾਹੁੰਦੇ ਨਹੀਂ ਸੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਹੈ ਜਿਹੜਾ ਸਹੀ ਢੰਗ ਨਾਲ ਚੱਲੇ, ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬਾਕੀ ਮੈਂਬਰ ਜਿੱਤੇ ਨੇ ਸਹੀ ਢੰਗ ਨਾਲ ਚਲਾ ਸਕਣਗੇ ਜਿਹੜੀ ਕਮੇਟੀ ਗਠਿਤ ਹੋਏਗੀ?
ਇਸ ਤਰ੍ਹਾਂ ਜੀ ਜਿਹੜੀ ਵੀ ਕਮੇਟੀ ਗਠਿਤ ਹੋਵੇਗੀ, ਮੇਰੇ 8 ਮੈਂਬਰ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਉਹ ਵਿੱਚ ਜੰਗ ਲੜਦੇ ਰਹਿਣਗੇ।
ਜੀ।
ਗੁਰੂ ਘਰਾਂ ਦੀ ਨਾ ਗੁਰੂ ਮਰਿਆਦਾ ਦੀ ਉਲੰਘਣਾ ਹੋਣ ਦੇਣਗੇ, ਨਾ ਗੁਰੂ ਘਰਾਂ ਦੀ, ਨਾ ਗੁਰੂ ਗ੍ਰੰਥ ਸਾਹਿਬ ਦੀ, ਅਤੇ ਜਿਹੜੇ ਭਲਾਈ ਦੇ ਕੰਮ ਕਰਨ ਵਾਲੇ ਹੋਣਗੇ ਉਹ 8 ਮੈਂਬਰ ਮੇਰੇ ਨੇ ਯੋਧਿਆਂ ਵਾਂਗ ਉਹਦੇ ਵਿੱਚ ਲੜਨਗੇ, ਕਿਉਂਕਿ 8 ਮੈਂਬਰ ਮੇਰੇ 2 ਕੋਆਪਰੇਟਿਵ ਮੈਂਬਰ ਵੀ ਕਰਨਗੇ।
ਉਹਦੇ ਸਮੇਤ ਉਹ 10 ਦੀ ਸੰਖਿਆ ਹੋ ਜਾਏਗੀ ਤੇ ਚੌਥਾ ਹਿੱਸਾ 40 ਮੈਂਬਰਾਂ ਤੋਂ ਸਾਡੇ ਮੈਂਬਰ ਹੋਣਗੇ ਜਿਹੜੇ ਅੰਦਰ ਰਹਿ ਕੇ ਲੜਾਈ ਵੀ ਲੜਨਗੇ।
ਠੀਕ ਹੈ ਜੀ, ਬਹੁਤ ਧੰਨਵਾਦ ਜਗਦੀਸ਼ ਸਿੰਘ ਝੀਂਡਾ ਜੀ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਦੇ ਲਈ News18 ਤੇ। ਤਾਂ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਇੱਕ ਦਿਨ ਬਾਅਦ ਹੀ ਆਪਣੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਚਰਚਾਵਾਂ ਸਨ ਕਿ ਜਗਦੀਸ਼ ਸਿੰਘ ਝੀਂਡਾ ਰੇਸ ਦੇ ਵਿੱਚ ਵੀ ਨੇ ਪ੍ਰਧਾਨਗੀ ਤੋਂ, ਪਰ ਉਹਨਾਂ ਨੇ ਅਸਤੀਫਾ ਦੇ ਦਿੱਤਾ।